ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-66, ਆਓ ਸੁਣਦੇ ਹਾਂ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਜਲ ਮਹਿ ਜੰਤ ਉਪਾਈਅਨ, ਤਿਨਾ ਭੀ ਰੋਜੀ ਦੇ। ਗੁਰੂ ਅੰਗਦ ਸਾਹਿਬ ਜੀ ਕਹਿੰਦੇ ਹਨ, ਹੇ ਮਨੁੱਖੀ ਜੀਵੋ, ਤੁਸੀਂ ਆਪਣੀ ਰੋਟੀ ਰੋਜ਼ੀ ਦੀ ਚਿੰਤਾ ਨਾ ਕਰੋ, ਕਿਉਂਕਿ ਈਸ਼ਵਰ ਨੂੰ ਹੀ ਸਾਰੇ ਜੀਵਾਂ ਦੀ ਚਿੰਤਾ ਹੈ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਫਿਰ ਗੁਰੂ ਜੀ ਕਹਿੰਦੇ ਹਨ, ਜਿਸ ਈਸ਼ਵਰ ਨੇ ਸ੍ਰਿਸ਼ਟੀ ਸਾਜੀ ਹੈ, ਸ੍ਰਿਸ਼ਟੀ ਉੱਤੇ ਵੰਨ-ਸੁਵੰਨੇ ਜੀਵ ਤੇ ਉਹਨਾਂ ਦਾ ਸਰਦਾਰ ਮਨੁੱਖ ਬਣਾਇਆ ਹੈ, ਉਹ ਸਭ ਦੀ ਸਾਰ ਲੈ ਰਿਹਾ ਹੈ। ਸਭ ਦਾ ਲੇਖਾ-ਜੋਖਾ ਵੀ ਉਹ ਕਰਦਾ ਹੈ। ਆਓ ਅੱਗੇ ਵਿਸਥਾਰ ਨਾਲ ਸਮਝਦੇ ਹਾਂ। ਗੁਰੂ ਅੰਗਦ ਸਾਹਿਬ ਜੀ ਇਸ ਸ਼ਬਦ ਵਿੱਚ ਸਾਨੂੰ ਕੀ ਨਸੀਹਤ ਦਿੰਦੇ ਹਨ, ਆਪਾਂ ਸ਼ਬਦ ਦੇ ਅਰਥਾਂ ਰਾਹੀਂ ਸਮਝਦੇ ਹਾਂ ਜੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਜਲ ਮਹਿ ਜੰਤ ਉਪਾਈਅਨ, ਤਿਨਾ ਭੀ ਰੋਜੀ ਦੇ। ਉਥੈ ਹੱਟ ਨ ਚੱਲਈ, ਨਾ ਕੋ ਕਿਰਸ ਕਰੇ। ਸੌਦਾ ਮੂਲ ਨ ਹੋਵਈ, ਨਾ ਕੋ ਲਏ ਨ ਦੇ। ਜੀਆ ਕਾ ਆਹਾਰ ਜੀ ਖਾਣਾ, ਇਹ ਕਰੇ। ਵਿੱਚ ਉਪਾਏ ਸਾਇਰਾ, ਤਿਨਾ ਭੀ ਸਾਰ ਕਰੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਭਾਵ ਅਰਥ। ਗੁਰੂ ਸਾਹਿਬ ਜੀ ਕਹਿੰਦੇ ਹਨ, ਹੇ ਮਨੁੱਖੀ ਜੀਵੋ, ਚਿੰਤਾ ਨਾ ਕਰਿਆ ਕਰੋ। ਚਿੰਤਾ ਈਸ਼ਵਰ ਆਪਣੇ ਸਾਰੇ ਜੀਵਾਂ ਦੀ ਰੱਖਦਾ ਹੈ। ਸਮੁੰਦਰ ਵਿਚਲੇ ਜੀਵਾਂ ਦੀ ਜ਼ਿੰਦਗੀ ਕਿਵੇਂ ਚੱਲਦੀ ਹੈ, ਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਸਮੁੰਦਰ ਪਾਣੀ ਨਾਲ ਭਰਿਆ ਹੈ। ਉਸ ਵਿੱਚ ਮੱਛਲੀਆਂ ਤੇ ਹੋਰ ਕਈ ਜੀਵ ਈਸ਼ਵਰ ਨੇ ਪੈਦਾ ਕਰ ਦਿੱਤੇ ਤੇ ਉਹਨਾਂ ਦੇ ਵੀ ਜਿਊਣ ਦਾ ਇੰਤਜ਼ਾਮ ਕੀਤਾ ਹੋਇਆ ਹੈ ਤੇ ਉਹਨਾਂ ਦਾ ਜੀਵਨ ਚੱਲ ਰਿਹਾ ਹੈ।
ਨਾ ਤਾਂ ਸਮੁੰਦਰ ਵਿੱਚ ਕੋਈ ਹੱਟ ਭਾਵ ਦੁਕਾਨ ਹੈ, ਨਾ ਕੋਈ ਉੱਥੇ ਵਪਾਰ ਕਰ ਰਿਹਾ ਹੈ, ਨਾ ਕੋਈ ਮੁਨਾਫ਼ੇ ਬਾਰੇ ਸੋਚ ਰਿਹਾ ਹੈ। ਕਿਸੇ ਕਿਸਮ ਦੀ ਕੋਈ ਕਿਰਤ ਕਰਨ ਦਾ ਵੀ ਕਿਸੇ ਜੀਅ ਕੋਲ ਕੋਈ ਸਾਧਨ ਹੀ ਨਹੀਂ ਹੈ। ਉੱਥੇ ਸਮੁੰਦਰ ਵਿੱਚ ਨਾ ਕੋਈ ਲੈਂਦਾ ਹੈ, ਨਾ ਦਿੰਦਾ ਹੈ, ਨਾ ਕੋਈ ਵਪਾਰ, ਕੁਝ ਵੀ ਅਜਿਹਾ ਨਹੀਂ ਹੋ ਰਿਹਾ, ਕਿਉਂਕਿ ਉੱਥੇ ਤਾਂ ਪਾਣੀ ਹੈ ਤੇ ਪਾਣੀ ਵਿੱਚ ਤਰਨ ਵਾਲੇ ਜੀਵ-ਜੰਤੂ ਹੀ ਹਨ। ਸਮੁੰਦਰ ਵਿੱਚ ਤਾਂ ਜੀਆਂ ਕਾ ਆਹਾਰ ਜੀਅ ਨੂੰ ਹੀ ਖਾਣਾ ਹੈ। ਸਮੁੰਦਰ ਵਿੱਚ ਬਹੁਤਾਤ ਵਿੱਚ ਮੱਛਲੀਆਂ ਹਨ। ਹਰ ਛੋਟੀ ਮੱਛੀ ਆਪਣੇ ਤੋਂ ਵੱਡੀ ਮੱਛੀ ਲਈ ਆਤਮ ਸਮਰਪਣ ਕਰਦੀ ਹੈ, ਕਿਉਂਕਿ ਜਦੋਂ ਵੱਡੀ ਮੱਛੀ ਨੂੰ ਭੁੱਖ ਲੱਗਦੀ ਹੈ, ਉਹ ਆਪਣਾ ਮੂੰਹ ਖੋਲ੍ਹਦੀ ਹੈ, ਛੋਟੀ ਮੱਛੀ ਉਸ ਦੇ ਮੂੰਹ ਵਿੱਚ ਚਲੀ ਜਾਂਦੀ ਹੈ। ਉੱਥੇ ਨਾ ਕੋਈ ਲੜਾਈ ਹੈ, ਨਾ ਝਗੜਾ ਹੈ ਤੇ ਨਾ ਵੱਡੀ ਮੱਛੀ ਛੋਟੀ ਦਾ ਸ਼ਿਕਾਰ ਕਰਦੀ ਹੈ। ਬਸ ਆਤਮ ਸਮਰਪਣ ਦੀ ਭਾਵਨਾ ਹੀ ਹੈ। ਇੱਕ ਦੂਸਰੇ ਲਈ ਸਭ ਮੱਛੀਆਂ ਜਿਉਂਦੀਆਂ ਹਨ। ਸਮੁੰਦਰ ਵਿੱਚ ਸਿੱਪੀਆਂ ਦੇ ਵਿੱਚੋਂ ਮੋਤੀ ਨਿਕਲਦੇ ਹਨ। ਬਹੁਤ ਸਾਰੀਆਂ ਕੀਮਤੀ ਚੀਜ਼ਾਂ ਸਮੁੰਦਰ ਵਿੱਚੋਂ ਨਿਕਲਦੀਆਂ ਹਨ। ਅਮਨ ਸ਼ਾਂਤੀ ਨਾਲ ਸਮੁੰਦਰ ਦੀ ਜ਼ਿੰਦਗੀ ਚੱਲ ਰਹੀ ਹੈ। ਇਹਨਾਂ ਮੱਛਲੀਆਂ ਨੂੰ ਸੋਡੀਅਮ ਭਾਵ ਨਮਕ ਦੀ ਜ਼ਰੂਰਤ ਜਿਊਣ ਲਈ ਹੋਵੇਗੀ ਤਾਂ ਈਸ਼ਵਰ ਨੇ ਸਮੁੰਦਰ ਦਾ ਪਾਣੀ ਨਮਕੀਨ ਬਣਾਇਆ ਹੋਇਆ ਹੈ। ਪਰ ਸਮੁੰਦਰ ਤੋਂ ਭਾਫ਼ ਬਣ ਕੇ ਨਿਕਲਿਆ ਪਾਣੀ ਸਾਡੇ ਕੋਲ ਬੱਦਲਾਂ ਰਾਹੀਂ ਧਰਤੀ 'ਤੇ ਪਹੁੰਚਦਾ ਹੈ, ਤਾਂ ਉਹ ਸਭ ਤੋਂ ਵਧੀਆ ਮਿੱਠਾ ਪਾਣੀ ਹੁੰਦਾ ਹੈ। ਉਸ ਵਿੱਚ ਨਮਕ ਨਹੀਂ ਹੁੰਦਾ। ਨਮਕ ਸਮੁੰਦਰ ਵਿੱਚ ਹੀ ਰਹਿ ਜਾਂਦਾ ਹੈ। ਕੁਦਰਤ ਦੀ ਵਾਹ-ਵਾਹ ਕਰੀਏ। ਹਰ ਤਰ੍ਹਾਂ ਦੇ ਜੀਵ-ਜੰਤੂਆਂ ਦੇ ਜਿਊਣ ਦਾ ਇੰਤਜ਼ਾਮ ਈਸ਼ਵਰ ਨੇ ਕੀਤਾ ਹੋਇਆ ਹੈ। ਮਨੁੱਖ ਲਈ ਧਰਤੀ ਉੱਤੇ ਸਬਜ਼ੀਆਂ, ਫਲ ਵਗੈਰਾ ਸਭ ਪੈਦਾ ਕੀਤੇ ਹੋਏ ਹਨ। ਮਨੁੱਖ ਦੀਆਂ ਲੋੜਾਂ ਪੂਰੀਆਂ ਕਰਨ ਲਈ ਸਾਰੀ ਸ੍ਰਿਸ਼ਟੀ ਪ੍ਰਭੂ ਨੇ ਬੜੀ ਸੁੰਦਰ ਬਣਾਈ ਹੋਈ ਹੈ। ਜੇ ਮਨੁੱਖ ਸੱਚ ਦੇ ਆਧਾਰ 'ਤੇ ਜੀਵਨ ਜੀਵੇ ਤਾਂ ਉਹ ਸ੍ਰਿਸ਼ਟੀ ਦਾ, ਈਸ਼ਵਰ ਦੇ ਬਣਾਏ ਹੋਏ ਸਿਧਾਂਤਾਂ ਦਾ, ਉਸ ਦੀਆਂ ਦਾਤਾਂ ਦਾ ਪੂਰਾ ਆਨੰਦ ਲੈ ਸਕਦਾ ਹੈ।
ਉੱਪਰ ਗੁਰੂ ਜੀ ਨੇ ਸਾਨੂੰ ਸਮੁੰਦਰ ਦੇ ਜੀਵਾਂ ਦੀ ਉਦਾਹਰਣ ਦੇ ਕੇ ਸਮਝਾਇਆ ਹੈ। ਹੇ ਮਨੁੱਖੋ, ਤੁਸੀਂ ਵੀ ਮੱਛਲੀਆਂ ਵਾਂਗੂ ਇੱਕ ਦੂਸਰੇ ਲਈ ਜਿਊਣ ਦੀ ਭਾਵਨਾ ਰੱਖੋ ਤਾਂ ਧਰਤੀ ਉੱਤੇ ਵੀ ਸਭ ਸ਼ਾਂਤ ਤੇ ਸੁਖਾਵੇਂ ਢੰਗ ਨਾਲ ਖੁਸ਼ੀ ਤੇ ਖੇੜਿਆਂ ਭਰਿਆ ਜੀਵਨ ਜੀਵਿਆ ਜਾ ਸਕਦਾ ਹੈ। ਦੂਸਰੇ ਦੀਆਂ ਵਸਤੂਆਂ ਉੱਤੇ ਕਬਜ਼ਾ ਕਰਨ ਦਾ ਸੁਭਾਅ ਤਿਆਗ ਦੇਣਾ ਚਾਹੀਦਾ ਹੈ। ਪਿਆਰ ਵਾਲੀ ਤੇ ਸੱਚੀ ਜ਼ਿੰਦਗੀ ਦੀ ਖੁਸ਼ਬੂ ਸਭ ਕੋਲੋਂ ਤੇ ਸਭ ਜਗ੍ਹਾ ਤੋਂ ਆਉਣੀ ਚਾਹੀਦੀ ਹੈ। ਅਖੀਰ ਵਿੱਚ ਗੁਰੂ ਜੀ ਫਿਰ ਕਹਿੰਦੇ ਹਨ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸਹੀ ਹੇ। ਇਸ ਕਰਕੇ ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਕਿਉਂਕਿ ਈਸ਼ਵਰ ਸਭ ਨੂੰ ਰੋਜ਼ੀ ਰੋਟੀ ਹਰ ਜਗ੍ਹਾ ਦੇ ਰਿਹਾ ਹੈ ਤੇ ਸਾਨੂੰ ਸਭ ਨੂੰ ਉਹ ਰੋਜ਼ੀ ਰੋਟੀ ਦੇਣ ਲਈ ਪਾਬੰਦ ਹੈ। ਚਿੰਤਾ ਇਸ ਧਰਤੀ 'ਤੇ ਨਾ ਕਰੋ। ਰੋਟੀ ਤਾਂ ਸਭ ਨੂੰ ਮਿਲ ਜਾਂਦੀ ਹੈ, ਜੀ ਤਾਂ ਲੈਂਦੇ ਹਨ, ਪਰ ਬਾਕੀ ਦੀਆਂ ਲੋੜਾਂ ਲਈ ਜੱਦੋ-ਜਹਿਦ ਮਿਹਨਤ ਕਰਨੀ ਪੈਂਦੀ ਹੈ। ਬਾਣੀ ਦੀ ਇੱਕ ਹੋਰ ਤੁਕ ਵਿੱਚ ਗੁਰੂ ਜੀ ਕਹਿੰਦੇ ਹਨ, ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗੈ ਕਰ ਧਰਿਆ। ਪੱਥਰ ਦੇ ਵਿੱਚ ਵੀ ਜੀਵ ਜਿਉਂਦੇ ਹੋਏ ਦੇਖੇ ਗਏ ਹਨ। ਉਹਨਾਂ ਦਾ ਆਹਾਰ ਵੀ ਅੰਦਰ ਬਣਿਆ ਹੋਇਆ ਹੈ। ਦੇਖਣ ਵਿੱਚ ਇਹ ਵੀ ਆਉਂਦਾ ਹੈ ਕਿ ਵੱਡੇ ਪੱਥਰ ਨੂੰ ਕੱਟਣ ਨਾਲ ਵਿਚਕਾਰ ਛੋਟੇ-ਛੋਟੇ ਜੀਵ ਰਾਈ ਦੇ ਦਾਣੇ ਜਿੰਨੇ ਇੱਕ ਪੀਲੇ ਰੰਗ ਦੇ ਕਿਸੇ ਲੇਸਦਾਰ ਵਸਤੂ ਨਾਲ ਚਿਪਕੇ ਹੁੰਦੇ ਹਨ ਤੇ ਉਹ ਜਿਉਂਦੇ ਹੁੰਦੇ ਹਨ। ਉਹ ਪੀਲਾ ਲੇਸਦਾਰ ਉਹਨਾਂ ਦਾ ਭੋਜਨ ਹੈ। ਉਸ ਤੋਂ ਉਹ ਆਕਸੀਜਨ ਵੀ ਲੈਂਦੇ ਹੋਣਗੇ ਤੇ ਅੰਦਰ ਜੀ ਰਹੇ ਹੋਣਗੇ। ਇਸ ਸਭ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਜੀਵ ਤੇ ਹਰ ਮਨੁੱਖ ਜੋ ਸ੍ਰਿਸ਼ਟੀ ਦੇ ਉੱਤੇ ਹੈ, ਉਹ ਭੁੱਖਾ ਨਹੀਂ ਮਰ ਸਕਦਾ। ਉਸ ਦੇ ਖਾਣ ਲਈ, ਜਿਊਣ ਲਈ ਕੋਈ ਨਾ ਕੋਈ ਆਹਾਰ ਕਿਸੇ ਨਾ ਕਿਸੇ ਢੰਗ ਨਾਲ ਬਣਿਆ ਹੋਇਆ ਹੈ। ਮਨੁੱਖ ਦੇ ਅੰਦਰ ਰੱਬ ਨੇ ਸੁੰਦਰ ਦਿਮਾਗ ਪਾਇਆ ਹੈ। ਉਸ ਨੂੰ ਹੱਥ ਦਿੱਤੇ ਹਨ, ਪੈਰ ਦਿੱਤੇ ਹਨ। ਬਾਕੀ ਗਿਆਨ ਇੰਦਰੇ ਬੜੇ ਤੀਖਣ ਹਨ, ਡੂੰਘਾਈ ਨਾਲ ਸੋਚਦੇ ਹਨ ਤੇ ਕਰਦੇ ਹਨ।
ਇਸ ਤਰ੍ਹਾਂ ਉਸ ਕੋਲ ਮਨ ਦੀ ਅਸੀਮ ਸ਼ਕਤੀ ਹੋਣ ਕਰਕੇ ਮਨੁੱਖ ਬਹੁਤ ਕੁਝ ਕਰ ਰਿਹਾ ਹੈ, ਵੱਡੀਆਂ ਵੱਡੀਆਂ ਖੋਜਾਂ ਕਰ ਰਿਹਾ ਹੈ, ਸ੍ਰਿਸ਼ਟੀ ਨੂੰ ਚਾਰ ਚੰਨ ਲਾ ਰਿਹਾ ਹੈ। ਪਰ ਅੱਜ ਦਾ ਮਨੁੱਖ ਪਹਿਲੇ ਵਾਲੇ ਕਿਸੇ ਵੀ ਸਮੇਂ ਦੇ ਮਨੁੱਖ ਨਾਲੋਂ ਲੋਭੀ, ਹੰਕਾਰੀ, ਕ੍ਰੋਧੀ, ਕਾਮੀ ਕਿਤੇ ਵੱਧ ਹੈ। ਇਸੇ ਕਰਕੇ ਹੀ ਇਹ ਆਪਣੀਆਂ ਸੱਚੀਆਂ ਲੋੜਾਂ ਤੋਂ ਵੱਧ ਕਿਸੇ ਦੂਸਰੇ ਦਾ ਹੱਕ ਖੋਹੰਦਾ ਹੈ। ਇਹ ਨਹੀਂ ਸੋਚਦਾ ਕਿ ਸ੍ਰਿਸ਼ਟੀ 'ਤੇ ਜਿੰਨੇ ਵੀ ਲੋਕ ਹਨ, ਸਾਰੇ ਹੀ ਮੇਰੇ ਭੈਣ ਭਰਾ ਹਨ। ਅਸੀਂ ਸਾਰੇ ਈਸ਼ਵਰ ਦੀ ਔਲਾਦ ਹਾਂ, ਤਾਂ ਫਿਰ ਇੱਕ ਦੂਸਰੇ ਲਈ ਕਿਉਂ ਨਹੀਂ ਜਿਉਂਦੇ? ਸਮੁੰਦਰ ਦੀਆਂ ਮੱਛਲੀਆਂ ਦੀ ਤਰ੍ਹਾਂ ਗਲਤ ਵਿਚਾਰਾਂ ਵਿੱਚ ਹੀ ਫਸੇ ਰਹਿੰਦੇ ਹਾਂ। ਥੋੜ੍ਹੇ ਸਮੇਂ ਦੀਆਂ ਖੁਸ਼ੀਆਂ ਲੈਣ ਲਈ ਆਪਣੇ ਚੰਗੇ ਮਨੁੱਖਾ ਜੀਵਨ ਨੂੰ ਬਰਬਾਦ ਕਰ ਲੈਂਦੇ ਹਾਂ। ਕਿਉਂਕਿ ਈਸ਼ਵਰ ਦਾ ਸਿਧਾਂਤ ਹੈ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਈਸ਼ਵਰ ਫਿਰ ਦੁੱਖਾਂ ਦੇ ਰੂਪ ਵਿੱਚ ਸਜ਼ਾ ਦਿੰਦਾ ਹੈ। ਗੁਰੂ ਜੀ ਕਹਿੰਦੇ ਹਨ, ਹੇ ਮਨੁੱਖ, ਤੂੰ ਆਪਣੇ ਸੱਚੇ ਫਰਜ਼ਾਂ ਦਾ ਪਾਲਣ ਕਰ, ਸਭ ਠੀਕ ਕਰ, ਪਵਿੱਤਰ ਕਰ, ਸ਼ੁਭ-ਸ਼ੁਭ ਕਰ, ਤਾਂ ਤੇਰੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਹੁੰਦੀਆਂ ਹੀ ਰਹਿਣਗੀਆਂ। ਇਸ ਗੱਲ ਦੀ ਗਰੰਟੀ ਈਸ਼ਵਰ ਦਿੰਦਾ ਹੈ। ਪਰ ਲੋਭੀ, ਹੰਕਾਰੀ, ਕ੍ਰੋਧੀ ਮਨੁੱਖ ਗੁਣਾਂ ਨੂੰ ਔਗੁਣ ਬਣਾ ਕੇ ਵਰਤ ਰਿਹਾ ਹੈ। ਦੁੱਖਾਂ ਦਾ ਕਾਰਨ ਇਹੋ ਹੀ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।